ਤੋਂ ਪੜ੍ਹਦੇ ਹਾਂ ਜ਼ਬੂਰ ਤੋਂ। ਅੱਜ ਜ਼ਬੂਰ ਨੰਬਰ 23 ਆ। ਠੀਕ ਹੈ ਜੀ, ਛੇ ਆਇਤਾਂ ਵਾ ਸਿਰਫ, ਆਪਾਂ ਇਹ ਪੜ੍ਹਾਂਗੇ ਭਾਈ ਮੋਨੂ ਦੇ ਨਾਲ।
ਧੰਨਵਾਦ।
ਅਸੀਂ ਸਭ ਪਿੱਛੇ ਪਿੱਛੇ ਬੋਲਾਂਗੇ, ਭਾਈ ਮੋਨੂ ਜੀ ਅੱਗੇ ਅੱਗੇ ਬੋਲਣਗੇ।
ਪਹਿਲਾਂ ਤਾਂ ਸਾਰੇ ਭੈਣ ਭਾਈ ਨੂੰ ਜੈ ਮਸੀਹ ਦੀ। ਇਹ ਜ਼ਬੂਰ ਮੈਂ ਛੋਟੇ ਹੁੰਦਿਆਂ ਸੁਣਦਾ ਆ ਰਿਹਾ, ਨਿੱਕੇ ਨਿੱਕੇ ਹੁੰਦੇ ਸੀ, ਸਕੂਲ ਜਾਣਾ ਤੇ ਜ਼ਬੂਰ ਨੂੰ ਪੜ੍ਹਨਾ। ਸਾਡੇ ਘਰਦਿਆਂ ਨੇ ਕਹਿਣਾ ਤੁਸੀਂ ਰਸਤੇ ਜਾਂਦਿਆਂ ਪੜ੍ਹੋ। ਜਦੋਂ ਵੀ ਕੋਈ ਵੇਲੇ ਮੁਸ਼ਕਲ ਹੋਣੀ, ਲੱਗਣਾ ਕਿ ਯਾਰ ਅਸੀਂ ਮਤਲਬ ਕਿ ਪਰੇਸ਼ਾਨੀ 'ਚ ਆ, ਕਿ ਮੁਸ਼ਕਲ ਦੇ ਵਿੱਚ ਆ, ਰਾਤ ਨੂੰ ਸੌਣ ਲੱਗੇ ਵੀ ਇਹ ਜ਼ਬੂਰ ਅਸੀਂ ਪੜ੍ਹਦੇ ਰਹੇ ਆ। ਆਓ ਸਾਰੇ ਅਸੀਂ ਮਿਲ ਕੇ ਜ਼ਬੂਰ ਨੂੰ ਪੜ੍ਹਾਂਗੇ, ਸਾਰੇ ਮੇਰਾ ਸਾਥ ਦੇਣਗੇ। ਯਹੋਵਾਹ ਮੇਰਾ ਅਯਾਲੀ ਹੈ, ਮੈਨੂੰ ਥੁੜ ਨਹੀਂ ਹੋਵੇਗੀ। ਉਹ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਬਿਠਾਉਂਦਾ ਹੈ। ਉਹ ਮੈਨੂੰ ਸੁਖਦਾਇ ਪਾਣੀਆਂ ਕੋਲ ਲੈ ਜਾਂਦਾ ਹੈ। ਉਹ ਮੇਰੀ ਜਾਨ ਵਿੱਚ ਜਾਨ ਪਾਉਂਦਾ ਹੈ। ਧਰਮ ਦੇ ਮਾਰਗਾਂ ਵਿੱਚ ਉਹ ਆਪਣੇ ਨਾਮ ਦੇ ਨਿਮਿਤ ਮੇਰੀ ਅਗਵਾਈ ਕਰਦਾ ਹੈ। ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ। ਤੂੰ ਜੋ ਮੇਰੇ ਨਾਲ ਹੈ, ਤੇਰੀ ਸੋਟੀ ਤੇ ਤੇਰੀ ਲਾਠੀ, ਇਹ ਮੈਨੂੰ ਤਸੱਲੀਆਂ ਦਿੰਦੀਆਂ ਹਨ। ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਣਾ ਹੈ। ਤੈਂ ਮੇਰਾ ਸਿਰ ਉੱਤੇ ਤੇਲ ਝੱਸਿਆ ਹੈ, ਮੇਰਾ ਕਟੋਰਾ ਭਰਿਆ ਹੋਇਆ ਹੈ। ਸੱਚਮੁੱਚ ਭਲਾਈਆਂ ਅਰ ਦਇਆ ਜੀਵਨ ਭਰ ਮੇਰਾ ਪਿੱਛਾ ਕਰਨਗੀਆਂ ਅਤੇ ਮੈਂ ਸਦਾ ਯਹੋਵਾਹ ਦੇ ਘਰ ਵਿੱਚ ਵਸਾਂਗਾ। ਆਮੀਨ।